ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਮਾਲਾ ਕਲਾਂ ਪਿੰਡ ਦੇ ਵਿੱਚ ਜਾਣਿਆ ਪਹਿਚਾਣਿਆ ਚਿਹਰਾ ਜਿਹੜਾ ਵਪਾਰ ਲੈਣ ਦੇ ਵਿੱਚ ਜੁੜਿਆ ਹੋਇਆ ਲੰਮੇ ਸਮੇਂ ਤੋਂ। ਕਹਿੰਦੇ ਹੁੰਦੇ ਸਿਆਣੇ ਬੰਦੇ ਨੂੰ ਨਿਰਖ ਆ ਜਾਂਦੀ ਹੈ ਜਦੋਂ ਉਮਰ ਗਵਾਈ ਹੋਵੇ ਵਪਾਰ ਦੇ ਵਿੱਚ, ਤੇ ਉਸੇ ਤਰ੍ਹਾਂ ਦਾ ਤਜਰਬਾ ਸਾਂਝਾ ਕਰਾਵਾਂਗੇ। ਦੋ ਤੁਹਾਨੂੰ ਬਾਈ ਦੇ ਨਾਲ ਗਾਵਾਂ ਵਿਖਾਵਾਂਗੇ ਮਿੱਤਰੋ। ਬਾਈ ਕਸ਼ਮੀਰ ਸਿੰਘ ਮਾਲਾ ਕਲਾਂ ਵਾਲੇ ਬਾਈ ਦੇ ਕੋਲੇ ਮੈਂ ਮੌਜੂਦ ਆ। ਬਾਈ ਨੂੰ ਕਸ਼ਮੀਰੇ ਦੇ ਨਾਂ ਤੇ ਜਾਣਿਆ ਜਾਂਦਾ ਵਾ ਮਿੱਤਰੋ। ਸਾਰੀ ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਖਾਲਸਾ ਜੀ, ਠੀਕ ਠਾਕ ਹੋ?
ਮੈਂ ਨਾ ਪੂਰੀ ਗੱਲ ਆ ਸਰਬਜੀਤ ਬਾਈ।
ਚਲੋ ਬਾਈ ਵਧੀਆ, ਪਰਿਵਾਰ ਪਰਿਵਾਰ ਠੀਕ ਆ?
ਚੜ੍ਹਦੀ ਕਲਾ, ਸਭ ਠੀਕ ਠਾਕ, ਤੁਸੀਂ ਸੁਣਾਓ।
ਚਲੋ ਠੀਕ ਆ। ਅੱਛਾ ਵਾਹਿਗੁਰੂ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਵਪਾਰ ਲੈਣ ਦੇ ਵਿੱਚ?
ਵਪਾਰ ਤਾਂ ਅਸਲ ਵਿੱਚ ਤਾਂ ਸਰ ਬਾਈ ਨਾ ਹੀ ਪੁੱਛ, ਉੱਨੀ ਸੌ ਅਠਾਸੀ ਦਾ ਲੱਗਾ।
ਨਹੀਂ ਪੁੱਛਣਾ ਚਾਹੁੰਦਾ। ਉੱਨੀ ਸੌ ਅਠਾਸੀ, ਕਿੰਨੇ ਸਾਲ ਹੋ ਗਏ ਫਿਰ ਅਠਾਸੀ ਦਾ ਲੱਗਾ ਤੇ
ਇਹ ਤਾਂ ਉਦੋਂ ਚਾਰ ਹਜ਼ਾਰ ਨੂੰ ਪੈਂਤੀ ਸੌ ਨੂੰ ਮੈਂ ਲਈ।
ਜਦੋਂ ਦਾ ਵਪਾਰ ਕੀਤਾ।
ਹਾਂ, ਤਾਜ਼ੀ ਮੈਂ, ਹਾਂ ਸੱਤਰ ਹਜ਼ਾਰ ਨੂੰ।
ਕਿਆ ਬਾਤ ਆ। ਤੇ ਹੁਣ ਬਾਈ ਹੁਣ ਸੱਤਰ ਹਜ਼ਾਰ ਨੂੰ ਗਾਂ ਹੀ ਲੈਣੀ ਪੈਂਦੀ ਹਨਾ?
ਹਾਂ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਅੱਛਾ ਕਸ਼ਮੀਰ ਬਾਈ, ਹੁਣ ਵਾਲੇ ਵਪਾਰ ਦੇ ਵਿੱਚ ਤੇ ਉਦੋਂ ਵਾਲੇ ਵਪਾਰ ਦੇ ਵਿੱਚ ਤੈਨੂੰ ਕੀ ਫਰਕ ਲੱਗਦਾ? ਵੀ ਮੈਂ ਇਹ ਪੁੱਛਣਾ ਚਾਹੁੰਦਾ ਵੀ ਉਦੋਂ ਲੋਕੀ ਕੀ ਮਾਣ ਕਰਦੇ ਸੀ ਤੇ ਹੁਣ ਕੀ ਚੀਜ਼ ਆ?
ਉਦੋਂ ਮਾਨ ਇਹ ਸੀ ਸਰਬਜੀਤ ਵੀ ਕਿਤੋਂ ਪਸ਼ੂ ਲਿਆ, ਇਉਂ ਨਹੀਂ ਸੀਗਾ ਵੀ ਕੋਈ ਆਂਦਾ ਸੀ ਅਭੀ ਨਗਦ ਦੇ ਕੇ ਜਾ ਜਾਂ ਕਿਵੇਂ, ਵਿਹਾਰ ਹੀ ਐਡਾ ਚੰਗਾ ਸੀ।
ਹੂੰ ਹੂੰ ਹਾਂ ਹੂੰ
ਹੁਣ ਥੋੜ੍ਹਾ ਜਿਹਾ ਮਤਲਬ ਰੁਝਾਅ ਵਧਿਆ ਹਰ ਇੱਕ ਦਾ, ਤੇ ਹਾਂ ਪੈਸੇ ਨਗਦ ਮੰਗ
ਹੂੰ ਅਗਲਾ ਨਗਦ ਮੰਗਦਾ। ਇੱਕ ਗੱਲ ਕਸ਼ਮੀਰੇ ਬਾਈ ਹੋਰ ਸੋਚਣ ਵਾਲੀ ਆ, ਇਹ ਚੀਜ਼ ਜਿਹੜੀ ਹੋਈ ਹੈ ਨਾ, ਇਹ ਆਪਣੇ ਤੋਂ ਹੀ ਗਲਤੀਆਂ ਨਾਲ ਹੋ ਗਈ।
ਹੋ ਗਈ। ਹਾਂ ਹਾਂ ਬਾਈ
ਕਿ ਕਿਵੇਂ ਹੋ ਗਈ ਵੀ ਕਿਸੇ ਤੋਂ ਕਿਸੇ ਨੇ ਸਾਲ ਮੈਂ ਦੋ ਸਾਲ ਸਾਂਭ ਕੇ ਆਪਾਂ ਨੂੰ ਦੇਤੀ, ਆਪਾਂ ਲੈ ਕੇ ਵੇਚ ਵੀ ਲਈ, ਨਫਾ ਵੀ ਆ ਗਿਆ, ਪਰ ਆਪਾਂ ਅਗਲੇ ਨੂੰ ਪੈਸੇ ਹੁਣ ਫਿਰ
ਦੇਤੀ। ਹਾਂਜੀ, ਹੁਣ ਵੀ ਹੁਣ ਵੀ ਪਰਖ ਤਾਂ ਪੈਂਦੀ ਬੰਦੇ ਦੀ।
ਪੈਂਦੀ ਆ ਜੀ।
ਹਾਂ, ਕਿਸੇ ਪਾਸੇ ਨੂੰ ਜਾਵਾਂ ਮੈਂ ਕਦੇ ਪੈਸਾ ਲੈ ਕੇ ਨਹੀਂ ਚੱਕ ਕੇ ਤੁਰਿਆ, ਭੈਣਾਂ ਭਰਾਵਾਂ ਤੋਂ ਉਵੇਂ ਲੈ ਆਉਣਾ ਬਸ।
ਹਾਂ ਨਹੀਂ ਤੁਰਿਆ, ਸਹੀ ਗੱਲ ਆ। ਲੈ ਆਉਣਾ ਜੀ, ਹਰ ਬੰਦੇ ਦੀ ਬਣੀ ਆ।
ਹਾਂਜੀ, ਬਣੀ ਵਾਹਿਗੁਰੂ ਦੀ ਕਿਰਪਾ।
ਹੁਣ ਤੁਹਾਨੂੰ ਸ਼ਰਮ ਆ ਵੀ ਕੋਈ ਬੂਹੇ ਦੇ ਵਿੱਚ ਆ ਗਿਆ ਬਈ ਇਹਦੇ ਪੈਸੇ ਦੇਣੇ ਆ।
ਹਾਂਜੀ
ਇੱਕ ਬੰਦੇ ਨੂੰ ਸ਼ਰਮ ਹੀ ਹੈ ਨਹੀਂ ਵੀ ਮੈਂ ਨਹੀਂ ਦੇਣੇ ਯਾਰ, ਆਉਂਦਾ ਤੇ ਆਈ ਜਾਵੇ, ਕੋਈ ਚੱਕਰ ਨਹੀਂ, ਮੁੜੀ ਜਾਵੇ, ਆਪਾਂ ਨੂੰ ਕੀ ਆ ਹਨਾ, ਲਾਰੇ ਤੇ ਲਾਰਾ ਲਾਈ ਜਾਣਾ, ਗੱਲਾਂ ਮਾੜੀਆਂ।
ਹਾਂਜੀ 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 ਹਾਂਜੀ। ਬਾਕੀ ਦੂਜੀ ਗੱਲ ਇਹ ਭੈਣ ਭਰਾ ਦਾ ਇੱਥੇ ਆਏ ਦਾ ਮਾਣ ਵੀ ਕਰੀਦਾ, ਵੀ ਇਹ ਨਹੀਂ ਸੋਚੀਦਾ ਵੀ ਅਭੀ ਇੰਨੇ ਪੈਸੇ ਹੀ ਲੈਣੇ ਆ।
ਹੂੰ ਸਹੀ ਗੱਲ ਹੈ, ਇਹ ਨਹੀਂ ਲੈਣੇ। ਇੱਕ ਕਸ਼ਮੀਰੇ ਬਾਈ ਹੋਰ ਗੱਲ ਆ, ਤੇਰਾ ਦੁੱਧ ਦੱਧ ਦੇ ਵਿੱਚ ਤੂੰ ਕਦੇ ਨਹੀਂ ਮਾਰਿਆ, ਪਰਮਾਤਮਾ ਨੇ ਤੇਰੇ ਤੋਂ ਲੁਕੋਇਆ ਵੀ ਕੁਝ ਨਹੀਂ।
ਹਾਂ ਬਸ ਵਾਹਿਗੁਰੂ ਨੇ ਕਿਰਪਾ ਬਾਈ, ਕਿਲੋ ਘੱਟ ਦੱਸੀ ਦਾ ਤਾਂ ਹੀ ਕਾਮਯਾਬੀ ਹੈ।
ਹੂੰ ਬਾਕੀ ਤੇਰੇ ਤੋਂ ਲੁਕੋਇਆ ਵੀ ਕੁਝ ਨਹੀਂ, ਜੇ ਤੂੰ ਸੋਚੇ ਤੈਨੂੰ ਦੇ ਵੀ ਬਹੁਤ ਕੁਝ ਦਿੱਤਾ ਬਾਈ।
ਬਹੁਤ ਬਹੁਤ ਪਰਮਾਤਮਾ, ਬਹੁਤ ਪਰਮਾਤਮਾ ਨੇ ਬਾਈ ਵਾਹਿਗੁਰੂ ਦੀ ਕਿਰਪਾ ਬਹੁਤ ਬਣੀ, ਜਾਣੀ ਚੰਗਾ ਹੀ ਬਣੀ ਆ ਬਾਹਰ ਅੰਦਰ, ਵਾਹਿਗੁਰੂ ਦੀ ਕਿਰਪਾ ਹੀ ਬਣਾਈ ਰੱਖੇ।
ਹੂੰ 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 ਸਹੀ ਗੱਲ ਹੈ। ਅੱਛਾ ਕਸ਼ਮੀਰ ਬਾਈ, ਅੱਜ ਫਿਰ ਆਪਾਂ ਦੋ ਜਾਨਵਰ ਦੇ ਦਈਏ ਹਨਾ।
ਹਾਂਜੀ,
ਪਹਿਲੇ ਨੰਬਰ ਤੇ ਵਹਿੜ ਆ ਜਿਹੜੀ, ਇਹ ਕਿੰਨਵਾਂ ਸੂਆ ਸੂਣੀ ਆ ਬਾਈ?
ਇਹ ਦੂਜੇ ਸੂਏ ਸੂਣੀ ਵੀਰੇ।
ਦੂਜੇ ਸੂਏ ਸੂਣਾ।
ਹਾਂਜੀ ਹਾਂਜੀ ਹਾਂਜੀ
ਸੀਲ ਠੰਡੀ ਬਹੁਤ ਆ ਯਾਰ ਹਨਾ। ਇੱਕ ਗੱਲ ਹੋਰ ਆ ਬਈ, ਗਰਮੀ ਦਾ ਗਹਿਣਾ ਚੀਜ਼ ਆ ਯਾਰ।
ਹਾਂਜੀ, ਠੀਕ ਹੈ ਜੀ।
ਹੂੰ ਦਿਨ ਕਿੰਨੇ ਪਏ ਆ ਇਹਦੇ ਬਾਈ?
ਇਹਦੇ ਹੋ ਸਕਦਾ ਹਫਤਾ ਲੈ ਜਾਵੇ।
ਲੈ ਜੂਗੀ ਹਜੇ ਹਨਾ, ਵੱਛੀ ਥੱਲੋਂ ਤਿਆਰੀ ਕਰੂਗੀ ਚੰਗੀ।
ਹਾਂਜੀ, ਤਿਆਰੀ ਚੰਗੀ ਹੈ।
ਦੁੱਧ ਬਾਈ ਜਿੱਥੋਂ ਖਰੀਦੀ ਆ ਕਸ਼ਮੀਰ ਬਾਈ ਕਿੰਨਾ ਦੱਸਿਆ ਨੇ?
ਮਾਲਕਾਂ ਨੇ ਤਾਂ ਇਹ ਤੇਰਾਂ ਚੌਦਾਂ ਦੱਸਿਆ ਸਰ, ਵੀ ਆਪਾਂ ਵੀ ਮਤਲਬ ਇੱਥੇ ਕਿ ਜੇ ਅੰਦਾਜ਼ਾ ਰੱਖ ਕੇ ਆਪਾਂ ਆਣੇ ਬਸ ਇਹਨਾਂ ਆਪਾਂ ਹੁਣ ਕਹੀ ਜਾਈਏ ਵੀਹ ਕਿਲੋ ਕੱਢ ਦੂ ਫਲਾਨਾ ਕੱਢ ਦੂ, ਨਹੀਂ ਕੋਈ ਬਗਾਨੇ ਪਸ਼ੂ ਦੀ ਗਰੰਟੀ ਕੋਈ ਨਹੀਂ।
ਹੂੰ ਪੰਦਰਾਂ ਦਾ ਆਈਡੀਆ ਲਾ ਕੇ ਲੈ ਲਈਏ ਨਾ, ਵੀਹ ਕਿਲੋ। ਹਾਂ ਉਹ ਤਾਂ ਬਈ ਐਂ ਗੱਲ ਆ, ਨਹੀਂ ਗਰੰਟੀ ਕੋਈ। ਅਗਲਾ ਕੀ ਪਤਾ ਬਈ, ਮੰਨ ਲਾ ਕਸ਼ਮੀਰੇ ਬਈ ਤੈਨੂੰ ਅਗਲਾ ਤੂੰ ਤਾਂ ਲੈ ਆਂਦੀ, ਪੈਸੇ ਦੇ ਆਂਦੇ,
ਹਾਂਜੀ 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 ਹਾਂਜੀ।
ਹਾਂਜੀ
ਆ ਕੇ ਸੂਪੇ ਇਹ ਦੁੱਧ ਕਾ ਅਗਲਾ ਬਹਿੰਦਾ ਕਹਿੰਦਾ ਠੱਗ ਬੰਦਾ ਯਾਰ, ਠੱਗ ਦਾ ਸ਼ਬਦ ਘੋਣ ਨਾਲੋਂ ਆਪਦੀ।
ਹਾਂਜੀ, ਬਿਲਕੁਲ ਨਹੀਂ। ਇਹਨਾਂ ਇਹਨਾਂ ਪਸ਼ੂਆਂ ਦੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਗਾਰੰਟੀ ਕੋਈ ਨਹੀਂ ਹੁੰਦੀ, ਕਿਉਂਕਿ ਜਿਹੜਾ ਗਾਂਹ ਆਏ ਦੀ ਗਾਰੰਟੀ ਦੇਣੀ ਉਹ ਬਿਲਕੁਲ ਬੰਦਾ ਵੀ ਗਲਤ ਹੈ, ਉਹਦੀ ਗਾਰੰਟੀ ਹੈ।
ਹਾਂ, ਜਿਹੜਾ ਘਰੇ ਦੋ ਸੂਏ ਚੋਇਆ ਹੁੰਦਾ ਤਾਂ ਚੱਲ ਦੱਸਿਆ।
ਚੱਕਰ ਇਹ ਵੀ ਆਪਾਂ ਆਪਦੇ ਦਿਲ ਨਾਲ ਲਏ ਆ ਪਸ਼ੂ ਚੰਗੇ ਵੇਖ ਕੇ, ਤੇ ਅਗਲੇ ਨੇ ਆਪਦੇ ਦਿਲ ਨਾਲ ਜਾਣੇ।
ਹੂੰ, ਸਹੀ ਗੱਲ। ਹੂੰ ਹੂੰ ਆ ਵੀ ਚੰਗੀ ਲਾ ਕੇ ਅਸੀਂ ਚੰਗੀ ਕਰਕੇ ਲੈ ਆਂਦੀ, ਤੁਸੀਂ ਚੰਗੀ ਕਰਕੇ ਲੈ ਜਾਓ।
ਹਾਂ, ਆਪਾਂ ਆਪਦੀ ਨਿਗਾਹ ਨਾਲ ਲਏ, ਉਹਨੇ ਆਪਦੀ ਨਿਗਾਹ ਨਾਲ ਲੈਣੇ, ਹਨਾ।
ਹੂੰ ਅੱਛਾ ਕਸ਼ਮੀਰ ਬਾਈ ਕਿੰਨੇ ਦੀ ਦੇ ਦਈਏ?
ਇਹਦਾ ਬਾਹਠ ਹਜ਼ਾਰ ਰੁਪਈਆ ਮੁੱਲ ਆ ਬਾਈ, ਮਾਨ ਤਾਨ ਕਰ ਦਿਆਂਗੇ, ਖੁੱਲ ਕੇ ਹੀ ਕਰ ਦੇ।
ਮਾਨ ਤਾਨ ਕਰ ਦਿਆਂਗੇ ਵਿੱਚੋਂ, ਖੁੱਲ ਕੇ ਕਰ ਦਿਆਂਗੇ। ਤੇ ਤੋਰੀ ਮਾੜੀ ਜੀ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਕਰਮਾਂ ਵਾਲੀ ਸੂਣ ਲੱਗੀ ਆ। ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਤੇ ਚਾਰ ਦੰਦ, ਦੰਦਾਂ ਤੋਂ ਦੀਪ ਨੇ ਆਖਿਆ ਪਰ ਆਪਾਂ ਨਹੀਂ ਵੇਖੇ ਭਰਾਵੋ, ਬਾਕੀ ਤੁਸੀਂ ਆਪ ਵੀ ਆਈਡੀਆ ਲਾ।
ਹਟ ਪੁੱਤ। ਨਹੀਂ ਨਹੀਂ, ਚਾਰ ਦੰਦ ਹੀ ਹੈ
ਚਾਰ ਦੰਦ ਹੀ ਆ ਮਿੱਤਰੋ। ਬੱਚੀ ਥੱਲੋਂ ਥੱਲੋਂ ਬੜੀ ਖਬਰਦਾਰ। ਲਿਆ ਬਾਈ, ਲੇਵਾ ਲੂਵਾ ਬੜਾ ਜ਼ਬਰਦਸਤ ਆ। ਚੋਣ ਵਾਲਾ ਦੁੱਧ ਸਤਾਰਾਂ ਅਠਾਰਾਂ ਵੀ ਵੱਛੀ ਤੋਂ ਚੋ ਸਕਦਾ, ਪਰ ਤੁਹਾਨੂੰ ਇੱਥੋਂ ਪੰਦਰਾਂ ਕਿਲੋ ਚੌਦਾਂ ਕਿਲੋ ਕਹਿ ਕੇ ਦੇਣੀ ਆ। ਇਹ ਬਾਰਾਂ ਦੇ ਦੇ, ਇਹ ਅਠਾਰਾਂ ਦੇ ਦੇ, ਤੁਹਾਡੀ ਕਿਸਮਤ ਤੇ ਤੁਹਾਡੀ ਖੁਰਲੀ ਤੇ ਡਿਪੈਂਡ ਆ। ਕਿਉਂ ਜੀ? ਹਾਂ ਹਾਂ, ਸੇਵਾ ਨਾਲ ਆ ਬਾਈ ਇਹਦਾ ਕਰਮ ਵਾਲੀਆਂ।
ਬਸ, ਆਪਦੀ ਸੇਵਾ ਨਾਲ ਜੀ, ਆਪਦੀ ਸੇਵਾ ਨਾਲ।
ਹਾਂ, ਜਿਹੜੀ ਕੰਮ ਆ ਸੀਲ ਠੰਡੀ ਆ ਵੈੜ।
ਹਾਂ
ਮੇਨ ਗੱਲ ਵੇਖ, ਅੱਖਾਂ ਦੇ ਵਿੱਚ ਸੁਰਮਾ ਪਾਇਆ ਹਨਾ ਬਾਈ, ਸੁਰਮਾ ਸਰਮਾ ਤਾਂ ਨਹੀਂ ਪਾਦਾ ਕਿ ਕਸ਼ਮੀਰ ਭਾਈ ਹੈ?
ਹਾਂਜੀ। ਨਹੀਂ ਨਹੀਂ, ਮੈਂ ਤਾਂ ਕਾਹਦਾ ਪਾਉਣਾ ਬਾਈ, ਸੁਰਮਾ ਤਾਂ ਵਾਹਿਗੁਰੂ ਨੇ ਪਾਇਆ, ਵਾਹਿਗੁਰੂ ਨੇ ਪਾਇਆ।
ਪਰਮਾਤਮਾ ਨੇ ਪਾਇਆ ਹੈ।
ਹਾਂ ਹਾਂ, ਐ ਨਹੀਂ ਗੱਲ ਟੱਪੂ ਟੱਪੂ ਵਾਲੀ ਵੈੜ ਨਹੀਂ ਗੀ।
ਹੂੰ, ਸਹੀ ਗੱਲ ਆ ਬਾਈ। ਹਾਂ ਹੂੰ, ਨਹੀਂ ਸੀਲ ਆ, ਥਣ ਥੁਣਾ ਨੂੰ ਹੱਥ ਐ ਲਵਾ ਲੈਂਦੀ ਬਾਈ, ਐ ਹੀ ਥਣਾ ਥੁਣਾ ਨੂੰ
ਹਾਂ ਹਾਂ, ਸੀਲ ਠੰਡੀ ਹੈ। ਹਾਂਜੀ ਹਾਂ ਹਾਂ, ਐ ਤਾਂ ਲਾਈਦਾ ਉੱਪਰ ਤਾਂ ਕਰਦਾ ਹੀ ਹੈ ਮਾੜਾ ਮੋਟਾ।
ਉਹ ਉੱਪਰਾ ਕਰੂਗੀ ਹੁਣ ਬਾਈ। ਹੂੰ, ਕੱਲ ਹੀ ਆਈ।
ਕੱਲ੍ਹ ਹੀ ਆਈਆਂ ਬਾਈ।
ਅੱਛਾ, ਦੋ ਨੰਬਰ ਤੇ ਗਾਂ ਜਿਹੜੀ ਬਾਈ, ਇਹ ਜਿਹੜੀ, ਇਹ ਕਹਿੰਦੇ ਕਿੰਨਵਾਂ ਸੂਆ ਬਾਈ?
ਹਾਂਜੀ ਆ ਜੀ ਆਹ ਇਹ ਤੀਜੇ ਸੂਏ ਦੱਸੀ ਮਾਲਕਾਂ ਨੇ ਬਾਈ।
ਠੀਕ ਆ ਜੀ।
ਹਾਂ,
ਇਹਦੇ ਕਿੰਨੇ ਦਿਨ ਬਾਕੀ ਆ ਕਸ਼ਮੀਰ ਬਾਈ?
ਇਹ ਇਹ ਵੀ ਮਤਲਬ ਲੈ ਜੇ ਤਾਂ ਹਫ਼ਤਾ ਬਾਰਾਂ ਦਿਨ ਲੈ ਜਾ ਸਕਦੀ।
ਠੀਕ ਹੈ। ਇਹਦਾ ਦੁੱਧ ਕਿੰਨਾ ਦੱਸਿਆ ਬਾਈ?
ਇਹਦਾ ਚੌਦਾਂ ਪੰਦਰਾਂ ਕਿਲੋ ਦੱਸਿਆ ਬਾਈ।
ਠੀਕ ਦੇ ਦੂਗੀ ਬਾਈ ਇਹ ਵੀ ਗਾਂ।
ਹਾਂ ਹਾਂ, ਬਾਕੀ ਇਹ ਘਰੇਲੂ ਗਾਂ ਘਰੋਂ ਹੀ ਲਈ ਹੈ, ਘਰੋਂ ਹੀ ਲਈ।
ਇੱਕ ਗੱਲ ਹੋਰ ਆ ਬਾਈ, ਦੋਵੇਂ ਗਾਈਆਂ ਗਰਮੀ ਦੇ ਕੰਮ ਘਰੋਂ ਹੀ ਲਈ ਆ। ਠੀਕ ਆ ਬਾਈ।
ਹਾਂ, ਹੋ ਜੀ,
ਅੱਛਾ ਕਸ਼ਮੀਰੇ ਬਾਈ, ਚੋਣ ਪਾਸ ਕੀਤੀ, ਓਕੇ ਜਮਾ?
ਓਕੇ ਬਾਈ ਜਮਾ।
ਠੀਕ ਠੀਕ ਹੈ। ਅੱਛਾ ਵੈ ਨਹੀਂ ਲੈਂਦਾ ਬਈ ਇਹ ਗੱਲ।
ਹਾਂ, ਐਵੇਂ ਮਾੜਾ ਪਸ਼ੂ ਲੈਂਦਾ ਹੀ ਨਹੀਂ ਸਰ ਮੈਂ ਥਣ ਤੋਂ ਕਮੀ ਵਾਲਾ ਨਹੀਂ ਲੈਂਦਾ।
ਵੈਗਰੂ ਕੀ ਰੇਟ ਦੀ ਦੇ ਦਿਆਂਗੇ ਆਪਾਂ, ਕਿੰਨੇ ਦੀ ਦੇ ਦਿਆਂਗੇ?
ਹਾਂਜੀ, ਸੱਠ ਹਜ਼ਾਰ ਦੀ ਦੇ ਦੇ ਕਰ ਦਿਆਂਗੇ ਮਾਨ।
ਮਾਣ ਕਰ ਦਿਆਂਗੇ ਇਹਦਾ ਵੀ। ਜੇ ਕੋਈ ਜੋੜਾ ਲੈਣ ਵਾਲਾ ਆ ਗਿਆ, ਜੋੜਾ ਲੈਣ ਵਾਲਾ ਆ ਗਿਆ, ਜੇ ਕੋਈ ਵੇਚਣ ਵਾਲਾ ਆਪਣੇ ਵਰਗਾ ਤੇਰੇ ਵਰਗਾ ਕਾਰੋਬਾਰੀ ਭਰਾ, ਕਿਉਂਕਿ ਰਲ ਮਿਲ ਕੇ ਹੀ ਗੱਲ ਚੱਲਦਾ ਪਿਆ।
ਹਾਂਜੀ, ਜੋੜਾ ਲੈਣ ਵਾਲਾ ਆਏ ਤਾਂ ਹੋਰ ਵੀ ਮਾਨ ਕਰ ਦੇ। ਹਾਂਜੀ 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 ਹਾਂਜੀ, ਫਿਰ ਉਣਾਹਠ ਹਜ਼ਾਰ ਦੀ ਦੇ ਦਾਂਗੇ, ਵੇਚਣ ਵਾਲਾ ਜੋੜਾ ਆ ਗਿਆ ਤਾਂ।
ਤੋਰਿਓ ਮਾੜਾ। ਠੀਕ ਆ ਬਈ, ਲੈ ਤੋਰਿਓ ਤੋਰਿਓ ਮਾੜਾ।
ਹਾਂਜੀ,
ਲੈ ਬਾਈ ਮਿੱਤਰੋ, ਮੰਨ ਲਾ ਜਦੋਂ ਤੁਸੀਂ ਆ ਕੇ ਗਏ ਚਲੇ ਨਾ ਬਾਈ ਦੇ ਕੋਲ ਇੱਕ ਵਾਰੀ, ਤੁਹਾਡਾ ਮਾਣ ਹੋਊਗਾ।
ਆ ਜਾ,
ਪਰ ਜੇ ਤੁਸੀਂ ਆਖੋ ਵੀ ਪੰਤਾਲੀ ਪੰਤਾਲੀ ਨੂੰ ਦਿੱਤੀਆਂ ਨਹੀਂ ਬਾਈ ਨੂੰ, ਅਸੀਂ ਪੰਤਾਲੀ ਪੰਤਾਲੀ ਲਾਏ, ਉਹ ਵੀਰੇ ਭੁੱਲ ਜਾਓ ਬਾਈ ਗੱਲ ਉਹ, ਕਿਉਂਕਿ ਲੈ ਮਿੱਤਰੋ ਵੇਖੋ ਕਿਰਾਂ ਦੀ ਕਰਮਾਂ ਵਾਲੀ ਓਕੇ ਦੀ ਰਿਪੋਰਟ।
ਹਟ ਜਾ।
ਵੱਛੀ ਥੱਲੋਂ ਬਣੂਗੀ ਬਹੁਤ ਬਾਈ ਇਹ ਵੀ।
ਬਹੁਤ ਹਾਂਜੀ, ਦੁੱਧ ਇਹ ਵੀ ਚੰਗਾ ਕੱਢੂ, ਬਾਕੀ ਕੱਦ ਵਜਨ ਹੈ।
ਹੂੰ ਕਾ ਹਾਂ ਕਸ਼ਮੀਰੇ ਬਾਈ ਇੱਕ ਗੱਲ ਹੋਰ ਆ, ਇਹ ਵੀ ਵੈੜ ਟਿਕਾਣੇ ਦੀ ਆ, ਘਰੇ ਰੱਖਣ ਵਾਲੇ ਬੰਦੇ ਦੇ ਕੰਮ ਦੀ ਆ। ਇੱਕ ਗੱਲ ਹੋਰ, ਜਿੰਨੇ ਜਿੰਨੇ ਦੀਆਂ ਤੂੰ ਅੱਜ ਦੇ ਦੇਂਗਾ, ਉਹਨੇ ਉਹਨੇ ਦੀਆਂ ਹੀ ਨੇੜੇ ਹੋ ਕੇ ਤੋਕੜਾ ਕੇ ਬਣਾਓ ਕੇ ਵਿਕ ਜਾਣੀਆਂ।
ਹਾਂਜੀ ਹਾਂਜੀ ਹਾਂ ਵੀਰ ਜੀ, ਬਸ ਆਹ ਹੀ ਆ, ਅਗਲਾ ਵੀ ਯਾਦ ਕਰੇ ਯਾਰ ਜਦੋਂ ਜਾਊਗਾ, ਹਨਾ।
ਯਾਦ ਕਰੇ ਸਿਆਣੀ। ਇਹ ਤਾਂ ਇਹ ਤਾਂ ਠੰਡੀ ਸੀਲ ਬਹੁਤ ਆ ਕਾਲੀ ਤਾਂ ਹਨਾ।
ਹਾਂਜੀ ਹਾਂਜੀ, ਵੇਚਣ ਵਾਲਾ ਵੀ ਲੈ ਜੇ ਭਾਵਾਂ ਕਿਵੇਂ ਲੈ ਜੇ।
ਹੂੰ ਹਾਂ, ਰੋਟੀ ਆ ਬਾਈ।
ਹਾਂ, ਆਪਾਂ ਨੂੰ
ਹੂੰ ਅੱਛਾ ਕਸ਼ਮੀਰ ਬਾਈ, ਜੇ ਕੋਈ ਜੋੜਾ ਕਵੇ ਵੀ ਮਾਲਾ ਪਚਵੰਜਾ ਪਚਵੰਜਾ ਦੇ ਭਾਅ ਨੂੰ ਦੇ ਦਾਂਗੇ ਕਿ ਨਹੀਂ ਦਿੰਦੇ?
ਨਹੀਂ ਯਾਰ,
ਇੱਕ ਦਸ ਦਾ ਵੱਧ ਕਰਾਂਗੇ ਥੋੜਾ ਜਿਹਾ, ਇੱਕ ਪੰਦਰਾਂ ਦਾ ਦੇ ਦੇ।
ਨਹੀਂ ਇੱਕ ਪੰਦਰਾਂ ਦਾ ਦੇ ਦਿਆਂਗੇ, ਇੱਕ ਪੰਦਰਾਂ ਦਾ ਜੋੜਾ।
ਚੱਲ ਠੀਕ ਹੈ ਬਈ। ਲੈ ਬਾਈ ਮਿੱਤਰੋ, ਕਮਾਈ ਵੱਛੀਆਂ ਦੇ ਵਿੱਚ ਹਜੇ ਵੀ ਹੈਗੀ, ਜੋੜੇ ਦਾ ਕੋਈ ਪਤਾ ਨਹੀਂ ਇੱਕ ਤੀਹ ਤੇ ਐਂਡ ਕਰ ਜੇ।
ਹਾਂ, ਜੇ ਜੋੜਾ ਲਵੇ ਤਾਂ ਇੱਕ ਪੰਦਰਾਂ ਦਾ ਦੇ ਦਿਆਂਗੇ, ਇਹ ਤੋਂ ਨਹੀਂ ਘਟਣਾ ਆਪਾਂ।
ਹੂੰ, ਚਲੋ ਠੀਕ ਹੈ, ਨਹੀਂ ਸਿਆਣੀ ਗੱਲ ਹੈ ਬਾਈ।
ਹਾਂ ਹਾਂ।
ਕਸ਼ਮੀਰੇ ਬਾਈ, ਨੰਬਰ ਕਿੰਨਾ ਆਪਣਾ ਗਿਆ ਜੀ?
ਅਠਾਨਵੇਂ ਸੱਤ ਸਤਾਹਠ ਤਿਰਾਸੀ ਜ਼ੀਰੋ ਤਿਹੱਤਰ,
ਚੁਰਾਨਵੇਂ
ਅਠਾਨਵੇਂ ਸੱਤ ਸਤਾਹਠ
ਅਠਾਨਵੇਂ ਸੱਤ ਸਤਾਹਠ ਤਿਰਾਸੀ ਜ਼ੀਰੋ ਤਿਹੱਤਰ, ਇਸ ਨੰਬਰ ਤੇ ਕਰਿਓ ਬਾਈ ਰਾਬਤਾ ਕਾਇਮ।
ਤਿਰਾਸੀ ਜ਼ੀਰੋ ਤਿਹੱਤਰ।
ਪਿੰਡ ਹੈਗਾ ਮਾਲਾ ਕਲਾਂ, ਜ਼ਿਲ੍ਹਾ ਹੈਗਾ ਵਾ ਮੋਗਾ। ਮੇਨ ਗੇਟ ਵਾਲੇ ਪਾਸੋਂ ਜਦੋਂ ਤੁਸੀਂ ਮੁੜੋਗੇ, ਬਸ ਮੇਨ ਮੁੜਦਿਆਂ ਸਾਰੀ ਬਾਈ ਦਾ ਰੋਡ ਦੇ ਉੱਤੇ, ਸੜਕ ਦੇ ਉੱਤੇ ਘਰ ਆ ਕਸ਼ਮੀਰੇ ਮਾਲੇ ਵਾਲੇ ਦਾ, ਜਿਹਨੂੰ ਮਰਜ਼ੀ ਪੁੱਛ ਲਿਓ।
ਜੋਗਿੰਦਰ ਸਿੰਘ ਸੂਬੇਦਾਰ ਵਾਲੇ ਰੋਡ ਮੁੜਿਆ ਹੁਣ, ਜੋਗਿੰਦਰ ਸਿੰਘ ਸੂਬੇਦਾਰ ਵਾਲਾ ਰੋਡ।
ਕਿਹੜਾ ਜੀ? ਹਾਂ, ਜੋਗਿੰਦਰ ਸਿੰਘ ਸੂਬੇਦਾਰ ਵਾਲਾ ਰੋਡ ਮਿੱਤਰੋ, ਉਸ ਰੋਡ ਦੇ ਉੱਤੇ ਬਾਈ ਦਾ ਘਰ ਆ।
ਹਾਂਜੀ।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਜੇਕਰ ਕਦੇ ਫੋਨ ਨਾ ਲੱਗੇ ਤਾਂ ਕਸ਼ਮੀਰਾ ਮਾਲੇ ਵਾਲਾ ਪੁੱਛ ਕੇ ਆ ਜਾਓ, ਇੱਕ ਦੋ ਗਾਈਆਂ ਹੁੰਦੀਆਂ ਹੀ ਆ ਬਾਈ।